ਸਿਹਤ ਸੇਵਾਵਾਂ ਦੇ ਵਿੱਚ ਜਿਸ ਚੀਜ਼ ਦੀ ਕਮੀ ਸੀਗੀ, ਅੱਜ ਉਹ ਕਮੀ ਜਿਹੜੀ ਆ ਉਹ ਪੂਰੀ ਹੋਈ ਆ। ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਜਿਹਦੇ ਵਿੱਚ ਬਲੱਡ ਡੋਨਰਜ਼ ਸੁਸਾਇਟੀ ਗੁਰਦਾਸਪੁਰ ਔਰ ਕਲਾਨੌਰ ਤੋਂ ਸਮਾਜਿਕ ਗਤੀਵਿਧੀ ਸੁਸਾਇਟੀ, ਜਿਹਨੂੰ ਪੂਰੇਵਾਲ ਜੀ ਹੈੱਡ ਕਰ ਰਹੇ ਨੇ, ਔਰ ਇਹ ਬਹੁਤ ਦੇਰ ਤੋਂ ਭਾਰਤ ਵਿਕਾਸ ਪਰਿਸ਼ਦ ਦੇ ਨੁਮਾਇੰਦੇ ਵੀ ਖੜੇ ਨੇ। ਇਹ ਬਹੁਤ ਦੇਰ ਤੋਂ ਮੰਗ ਕਰਦੇ ਸੀਗੇ ਵੀ ਗੁਰਦਾਸਪੁਰ ਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਆਉਂਦੀ ਸੀ ਜਿਸ ਵਕਤ ਪਲੇਟਲੈਟਸ ਦੀ ਲੋੜ ਪੈਂਦੀ ਸੀਗੀ ਔਰ ਇਹ ਮਸ਼ੀਨ ਚੱਲਦੀ ਨਹੀਂ ਸੀਗੀ। ਨਤੀਜੇ ਦੇ ਤੌਰ ਤੇ ਲੋਕਾਂ ਨੂੰ ਗੁਰਦਾਸਪੁਰ ਤੋਂ ਬਾਹਰ ਜਲੰਧਰ, ਅੰਮ੍ਰਿਤਸਰ, ਪਠਾਨਕੋਟ ਜਾਣਾ ਪੈਂਦਾ ਸੀਗਾ ਔਰ ਉੱਥੇ ਬਹੁਤ ਵੱਡੀ ਰਕਮ ਤੇਰਾਂ ਤੋਂ ਚੌਦਾਂ ਹਜ਼ਾਰ ਰੁਪਇਆ ਖਰਚ ਕੇ ਉਹ ਪਲੇਟਲੈਟਸ ਲੈ ਕੇ ਆਪਣੇ ਮਰੀਜ਼ ਨੂੰ ਚੜਾਉਂਦੇ ਸੀ। ਔਰ ਇਹ ਇੱਕ ਐਸੀ ਚੀਜ਼ ਹੈ ਜਿਹੜੀ ਸਾਡੀ ਜਿਹੜੀ ਕ੍ਰੋਨਿਕ ਡਿਜ਼ੀਜ਼ ਨੇ ਉਹਦੇ ਵਿੱਚ ਇਹ ਕੰਮ ਆਉਂਦੀ ਆ, ਭਾਵੇਂ ਡੇਂਗੂ ਦੀ ਪ੍ਰੋਬਲਮ ਹੋਵੇ, ਕੈਂਸਰ ਦੀ ਪ੍ਰੋਬਲਮ ਹੋਵੇ ਜਾਂ ਹੋਰ ਕੋਈ ਸੀਰੀਅਸ ਏਲਮੈਂਟਸ ਹੋਣ, ਉਹਦੇ ਵਿੱਚ ਇਨਸਾਨ ਨੂੰ ਲੋੜ ਪੈਂਦੀ ਹੈ ਇਹ ਪਲੇਟਲੈਟਸ ਨੂੰ ਚੜਾਉਣ ਵਾਸਤੇ। ਤੇ ਉਹਦੇ ਕਰਕੇ ਇੱਕ ਤਾਂ ਜਿਹੜੇ ਆਰਥਿਕ ਤੌਰ ਤੇ ਲੋਕ ਕਮਜ਼ੋਰ ਸੀਗੇ, ਉਹ ਇੰਨੇ ਪੈਸੇ ਨਹੀਂ ਸੀ ਖਰਚ ਸਕਦੇ ਔਰ ਕਈ ਵਾਰੀ ਉਹ ਇਸ ਟ੍ਰੀਟਮੈਂਟ ਤੋਂ ਵਾਂਝੇ ਰਹਿ ਜਾਂਦੇ ਸੀਗੇ। ਔਰ ਮੈਂ ਜਦੋਂ ਵੀ ਆਉਂਦਾ ਸੀਗਾ ਤੇ ਉਸ ਵਕਤ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ, ਇਹ ਹਮੇਸ਼ਾ ਮੰਗ ਕਰਦੀਆਂ ਸੀਗੀਆਂ ਕਿ ਇਹ ਮਸ਼ੀਨ ਜਿਹੜੀ ਆ ਚਾਲੂ ਹੋਣੀ ਚਾਹੀਦੀ ਆ। ਸੋ ਮੈਂ ਧੰਨਵਾਦੀ ਆ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਔਰ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਦਾ, ਜਿਨ੍ਹਾਂ ਨੇ ਇਹ ਪ੍ਰਯਾਸ ਕਰਕੇ ਇਹਨੂੰ ਚਾਲੂ ਕੀਤਾ ਔਰ ਜਿਹੜੇ ਸਾਡੇ ਤਿੰਨ ਇੰਪਲਾਈਜ਼ ਨੇ ਉਹ ਜਿਹੜੇ ਸਾਹਮਣੇ ਆ ਜਾਣ, ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ ਇਹਦੀ ਬਕਾਇਦਾ ਮੁਕੰਮਲ ਤੌਰ ਤੇ ਦੇ ਦਿੱਤੀ ਆ ਔਰ ਔਰ ਉਹਦੇ ਨਾਲ ਇਹ ਹੁਣ ਜਿਹੜੀ ਮਸ਼ੀਨ ਹੈ ਉਹ ਰੈਗੂਲਰਲੀ ਚੱਲੂਗੀ। ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕ ਦਿੰਦਾ ਐਨ ਜੀ ਓ ਨੂੰ, ਪੁਰੇਵਾਲ ਜੀ ਤੁਹਾਨੂੰ ਔਰ ਤੁਹਾਡੀ ਸਾਰੀ ਟੀਮ ਨੂੰ, ਬੱਬੀ ਜੀ, ਕਿਉਂਕਿ ਅੱਜ ਇਹਦੇ ਵਿੱਚ ਡੋਨਰ ਦੀ ਲੋੜ ਹੁੰਦੀ ਹੈ ਔਰ ਜਦੋਂ ਵੀ ਪਲੇਟਲੈਟਸ ਲੈਣੇ ਨੇ ਸਾਨੂੰ ਡੋਨਰ ਜਿਹੜਾ ਉਹ ਦੇਣਾ ਪੈਂਦਾ। ਸੋ ਉਹਦੀ ਸ਼ੁਰੂਆਤ ਵੀ ਜਿਹੜੀ ਆ ਉਹ ਮੈਂ ਸਮਝਦਾ ਪੂਰੇਵਾਲ ਸਾਹਿਬ ਨੇ ਆਪਣੇ ਆਪ ਬਲੱਡ ਦੇ ਕੇ ਕੀਤੀ ਆ। ਸੋ ਇੱਥੋਂ ਮੈਂ ਸਮਝਦਾ ਵੀ ਸਮਾਜ ਨੂੰ ਇੱਕ ਲੀਹ ਵੀ ਲੈਣੀ ਚਾਹੀਦੀ ਆ। ਅਸੀਂ ਗੱਲ ਤੇ ਕਰ ਲੈਂਦੇ ਆ, ਗੱਲ ਕਹਿੰਦੇ ਅਸੂਲਾਂ ਦੀ ਵੀ ਕਰ ਲੈਂਦੇ ਆ, ਪਰ ਜਦੋਂ ਆਪਣੇ ਤੇ ਗੱਲ ਆਉਂਦੀ ਆ ਫਿਰ ਆਪਾਂ ਪਰੇ ਹੋ ਜਾਂਦੇ ਆ। ਔਰ ਕਈ ਵਾਰੀ ਉਹ ਕਹਿੰਦੇ ਆ ਨਾ ਵੀ ਜੇ ਹਮੇਸ਼ਾ ਹੀ ਇਹ ਮਹਿਸੂਸ ਕਰਦੇ ਆ ਵੀ ਜੇ ਕੋਈ ਸ਼ਹੀਦ ਪੈਦਾ ਹੋਵੇ ਤੇ ਗੁਆਂਢੀ ਦੇ ਘਰ ਹੋਵੇ, ਆਪਣੇ ਤੋਂ ਨਹੀਂ ਸ਼ੁਰੂ ਕਰਦੇ। ਸੋ ਪੂਰੇਵਾਲ ਸਾਹਿਬ ਤੁਹਾਡਾ ਧੰਨਵਾਦ, ਸਾਰੀ ਜਥੇਬੰਦੀਆਂ ਦਾ ਧੰਨਵਾਦ ਔਰ ਬਲੱਡ ਡੋਨਰ ਸੁਸਾਇਟੀ ਦਾ ਤੁਹਾਡਾ ਵੀ ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰਕੇ ਅੱਜ ਇਹ ਜਿਹੜੇ ਪਲੇਟਲੈਟਸ ਤਿਆਰ ਕੀਤੇ ਨੇ। ਮੈਂ ਦੱਸ ਦੇਵਾਂ।
ਕਿ ਜਿਹੜੀ ਇਹਦੀ ਸਰਕਾਰੀ ਕੀਮਤ ਆ, ਉਹ ਸਿਰਫ ਦੋ ਹਜ਼ਾਰ ਰੁਪਈਆ ਹੋਊਗੀ। ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਪਠਾਨਕੋਟ, ਜਲੰਧਰ, ਅੰਮ੍ਰਿਤਸਰ ਜਾਣ ਦੀ ਲੋੜ ਨਹੀਂ ਹੋਊਗੀ। ਉਹ ਸਿਵਲ ਹਸਪੀਟਲ ਗੁਰਦਾਸਪੁਰ ਆਉਣ, ਆ ਕੇ ਜਿਹੜੇ ਪਲੇਟਲੈਟਸ ਨੇ ਉਹ ਇੱਥੋਂ ਲੈਣ, ਲੈ ਕੇ ਆਪਣੇ ਮਰੀਜ਼ ਨੂੰ ਤਾਰਨ। ਸਿਰਫ ਡੋਨਰ ਲਿਆਉਣਾ ਪਊਗਾ ਔਰ ਉਸ ਡੋਨਰ ਤੋਂ ਹੀ ਫਿਰ ਜਿਹੜੇ ਪਲੇਟਲੈਟਸ ਨੇ ਉਹ ਤਿਆਰ ਹੁੰਦਾ। ਮੈਨੂੰ ਫਕਰ ਆ ਕਿ ਜਿਹੜੀਆਂ ਸਾਡੀਆਂ ਐਨ ਜੀ ਓ ਇੱਥੇ ਕੰਮ ਕਰ ਰਹੀਆਂ ਨੇ, ਮੈਂ ਜਿਹਨਾਂ ਦਾ ਨਾਂ ਲਿਆ, ਭਾਵੇਂ ਬਲੱਡ ਡੋਨਰ ਸੁਸਾਇਟੀ ਆ ਜਾਂ ਤੁਹਾਡੀਆਂ ਸਮਾਜਿਕ ਜਥੇਬੰਦੀ ਸੇਵਾ ਸੁਸਾਇਟੀ ਆ, ਭਾਰਤ ਵਿਕਾਸ ਪਰਿਸ਼ਦ ਆ, ਇਹ ਸਾਰੇ ਲੋਕ ਸਮਾਜ ਦੀ ਸੇਵਾ ਲਈ ਜੁੜੇ ਪਏ ਨੇ ਔਰ ਡੋਨਰਸ ਵੀ ਹਮੇਸ਼ਾ ਇਹ ਤਿਆਰ ਰੱਖਦੇ ਨੇ। ਸੋ ਇਹ ਜਿਹੜੀ ਇੱਕ ਬਹੁਤ ਵੱਡੀ ਮੁਸ਼ਕਲ ਸੀ ਇਸ ਇਲਾਕੇ ਦੀ, ਅੱਜ ਪੂਰੀ ਹੋਈ ਹੈ। ਗੁਰਦਾਸਪੁਰ ਦੇ ਵਿੱਚ ਸਿਰਫ ਮੇਰਾ ਖਿਆਲ ਇੱਕ ਹੋਰ ਪ੍ਰਾਈਵੇਟ ਹਸਪੀਟਲ ਕੋਲ ਇਹ ਮਸ਼ੀਨ ਹੈ, ਅਦਰਵਾਈਜ਼ ਤਾਂ ਗੁਰਦਾਸਪੁਰ 'ਚ ਪ੍ਰਾਈਵੇਟ ਹਸਪੀਟਲ ਕੋਲ ਵੀ ਮਸ਼ੀਨ ਨਹੀਂ ਹੈਗੀ। ਸੋ ਇਹ ਜਿਹੜੀਆਂ ਹੁਣ ਕਿੱਟਾਂ ਨੇ, ਉਹ ਵੀ ਤੁਹਾਡੇ ਕੋਲ ਮੁਹੱਈਆ ਹੋ ਗਈਆਂ ਨੇ ਔਰ ਇਹ ਜਿਹੜੀ ਕਿੱਟ ਦੀ ਕੀਮਤ ਆ, ਉਹ ਮੇਰਾ ਖਿਆਲ ਕੱਲੀ ਨੌ ਹਜ਼ਾਰ ਦੇ ਕਰੀਬ ਆ ਜੋ ਲਿਆ। ਪਰ ਸਰਕਾਰ ਜਿਹੜੀ ਆ, ਜਿਵੇਂ ਪਹਿਲਾਂ ਕਿਹਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਲਈ ਔਰ ਫ੍ਰੀ ਸੇਵਾ ਦੇਣ ਵਾਸਤੇ, ਸਸਤੀਆਂ ਸੇਵਾ ਦੇਣ ਵਾਸਤੇ ਵਚਨਬੱਧ ਹੈ। ਔਰ ਉਸ ਲੜੀ ਦੇ ਵਿੱਚ ਜਿਹੜੀ ਗੁਰਦਾਸਪੁਰ ਦੀ ਇੱਕ ਬਹੁਤ ਪੁਰਾਣੀ, ਇਹ ਮੈਂ ਸਮਝਦਾ ਮੰਗ ਨਹੀਂ, ਲੋੜ ਸੀ, ਅੱਜ ਉਹ ਲੋੜ ਜਿਹੜੀ ਆ ਪੂਰੀ ਹੋਣ ਜਾ ਰਹੀ ਆ। ਮੈਂ ਅੱਜ ਸਾਰੇ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਮੇਰੇ ਨਾਲ, ਜਿਹੜੇ ਬਲੱਡ ਬੈਂਕ ਨੂੰ ਦੇਖਦੇ ਨੇ, ਡਾਕਟਰ ਪੂਜਾ, ਇਹ ਆਪ ਬਹੁਤ ਹਿੰਮਤੀ ਆ, ਅੱਛੀ ਡਾਕਟਰ ਆ। ਸਾਡੇ ਐਸਐਮਓ ਡਾਕਟਰ ਅਰਵਿੰਦ ਮਹਾਜਨ ਜੀ ਨੇ, ਸਾਡੇ ਸਿਵਲ ਸਰਜਨ ਰਿਟਾਇਰਡ ਡਾਕਟਰ ਭਾਰਤ ਭੂਸ਼ਣ ਜੀ, ਉਹ ਵੀ ਅੱਜ ਉਚੇਚੇ ਤੌਰ ਤੇ ਆਏ ਨੇ। ਔਰ ਮੈਂ ਇਹ ਵੀ ਦੱਸ ਦੇਵਾਂ ਗੁਰਦਾਸਪੁਰ ਦੇ ਲੋਕਾਂ ਨੂੰ ਕਿ ਸਿਵਲ ਹਸਪੀਟਲ ਦੇ ਤਿੰਨ EMPLOYEES, ਇੱਕ ਪ੍ਰਦੀਪ ਇਕਬਾਲ ਹੋਣੀ ਔਰ ਤੀਸਰਾ, ਤਿੰਨੋਂ ਜਿਹੜੇ EMPLOYEES ਨੇ, ਇਹਨਾਂ ਨੂੰ ਬਕਾਇਦਾ ਕੰਪਨੀ ਤੋਂ ਟ੍ਰੇਨਿੰਗ ਦਿੱਤੀ ਗਈ ਆ। ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਇਸ ਲੇਟੈਸਟ ਮਸ਼ੀਨ ਦੀ ਵਰਕਿੰਗ ਦੇ ਨਾਲ ਆਪਣੇ ਆਪ ਨੂੰ ਵੀ ਅਪਡੇਟ ਰੱਖਿਓ। ਜੇ ਕੋਈ ਨਵੀਂ ਟੈਕਨੋਲੋਜੀ ਹੋਰ ਆਵੇ, ਉਹਨੂੰ ਵੀ ਤੁਸੀਂ ਸਟੱਡੀ ਕਰੋ। ਜਿੱਥੇ ਮੇਰੀ ਲੋੜ ਪਵੇ, ਮੈਨੂੰ ਦੱਸੋ। ਸਰਕਾਰ ਵੱਲੋਂ ਕੋਈ ਡਿਊਟੀ ਲਾਉਣੀ ਹੋਏਗੀ, ਜ਼ਰੂਰ ਲਾਵਾਂਗੇ।